ਕਰਨਲ ਬਾਠ ਵਾਲਾ ਮੁਕਾਬਲਾ ਜਿਹੜਾ ਹੋਇਆ, ਸੱਚ ਮੁਕਾਬਲਾ ਕਹਿੰਦਾ, ਕਰਨਲ ਬਾਠ ਵਾਲਾ ਜਿਹੜਾ ਕਾਂਡ ਵਾਪਰਿਆ, ਉਹਨੂੰ ਕੁੱਟਿਆ ਗਿਆ ਉਹਨੂੰ ਤੇ ਉਹਦੇ ਬੇਟੇ ਨੂੰ। ਮੱਕੜ ਹੋਣੀ ਪਟਿਆਲੇ ਦੇ ਵਿੱਚ ਬੈਠੇ ਆ ਤੇ ਉਦੋਂ ਤੱਕ ਮੱਕੜ ਹੋਣੀ ਬੋਲੇ ਨਹੀਂ। ਉਦੋਂ ਕੀ ਹੋ ਗਿਆ ਸੀ? ਮੂੰਹ ਦੇ ਵਿੱਚ ਘੁੰਗਣੀਆਂ ਪੈ ਗਈਆਂ। ਉਸ ਇਸ ਮੁੱਦੇ ਨੂੰ ਉਹਨਾਂ ਚੁੱਕਣਾ ਚਾਹੀਦਾ ਸੀਗਾ, ਪਰ ਜਿਹੜੇ ਬੰਦਿਆਂ ਨੇ ਇਹ ਸਾਰਾ ਕੁਝ ਕੀਤਾ ਉਹਨਾਂ ਦੇ ਹੱਕ 'ਚ ਬੋਲਦੇ ਰਹੇ, ਉਹਨਾਂ ਵਕੀਲਾਂ ਦੀ ਇੰਟਰਵਿਊ ਕਰਦੇ ਰਹੇ ਮੱਕੜ ਸਾਹਿਬ ਹੋਣੀ। ਹਮਦਰਦੀ ਤੇ ਇਹਨਾਂ ਦੇ ਨਾਲ ਚਾਹੀਦੀ ਸੀ। ਇੱਕ ਫੌਜ ਦਾ ਜਵਾਨ ਸੀਗਾ, ਮੱਕੜ ਦੇ ਪਰਿਵਾਰ ਦੇ ਨਾਲ ਹਮਦਰਦੀ ਕਰਨੀ ਚਾਹੀਦੀ ਸੀ, ਉਹਨਾਂ ਦੀ ਗੱਲਬਾਤ ਚੱਕਣੀ ਚਾਹੀਦੀ ਸੀਗੀ, ਲੋਕਾਂ ਤੱਕ ਲਿਆਉਣਾ ਚਾਹੀਦਾ ਸੀ, ਪਰ ਉਹਨਾਂ ਦੇ ਜਿਹੜੇ ਉਹਨਾਂ ਦੇ ਵਿਰੋਧੀ ਆ ਉਹਨਾਂ ਵਕੀਲਾਂ ਦੀਆਂ ਇੰਟਰਵਿਊ ਕਰਦੇ ਰਹੇ ਮੱਕੜ ਸਾਹਿਬ। ਜੀ ਢਿੱਲੋਂ ਸਾਹਿਬ।
ਹਾਂ ਬਿਲਕੁਲ, ਜਿਹੜੀ ਇਹ Thar ਵਾਲੀ ਵੀ ਹੈ AmandeepKaur ਗਿਆਰਾਂ ਬਾਰਾਂ ਸਾਲ ਦੀ ਸਰਵਿਸ ਹੈ, ਸਿਪਾਹੀ ਇਹ ਭਰਤੀ ਹੋਈ ਸੀ।
ਜੀ, ਹੂੰ ਹੂੰ
ਸਿਪਾਹੀ ਭਰਤੀ ਹੋਣ ਵੇਲੇ ਹੀ ਇਹ ਸ਼ਾਦੀਸ਼ੁਦਾ ਸੀ।
ਜੀ।
ਬਾਅਦ ਦੇ ਵਿੱਚ ਇਹਦਾ ਆਪਣੇ ਹਸਬੈਂਡ ਦੇ ਨਾਲ ਜਿਹੜਾ ਹੈਗਾ ਡਿਸਪਿਊਟ ਪੈ ਗਿਆ ਤੇ ਇਹਨੇ ਡਾਈਵੋਰਸ ਲੈ ਲਿਆ ਸੀ।
ਜੀ।
ਆਪਣੀ ਇੰਟਰਵਿਊ ਦੇ ਵਿੱਚ ਵੀ ਇਹਨੇ ਇਹੀ ਗੱਲ ਕਹੀ ਹੈ ਕਿ ਮੇਰੇ ਹਸਬੈਂਡ ਨੇ ਮੇਰੇ ਨਾਲ ਧੋਖਾ ਕੀਤਾ, ਕਿਹਾ ਸੀ ਕਿ ਉਹ ਟੀਚਰ ਹੈ ਪਰ ਉਹ ਟੀਚਰ ਨਹੀਂ ਸੀ।
ਹੂੰ ਹੂੰ
ਲੇਕਿਨ ਉਹ ਲੜਕਾ ਜਿਹੜਾ ਹੈਗਾ ਕੁਛ ਉਹਨੇ ਕੋਈ ਉਸ ਵੇਲੇ ਹੋਰ ਕਹਾਣੀ ਦੱਸੀ ਸੀ। ਚਲੋ ਖੈਰ ਕੁੱਲ ਮਿਲਾ ਕੇ ਜਿਹੜਾ ਹੈਗਾ ਅਲੱਗ-ਅਲੱਗ ਹੋ ਗਈ। ਅਲੱਗ-ਅਲੱਗ ਹੋਣ ਤੋਂ ਬਾਅਦ ਫਿਰ ਇਹ ਬੀਬੀ ਜਿਹੜੀ ਹੈ ਪੁਲਿਸ ਦੇ ਵਿੱਚ ਇੱਕ ਵੱਖਰੀ ਸ਼ਖਸੀਅਤ ਵਜੋਂ ਉੱਭਰੀ।
ਜੀ।
ਆਮ ਤੌਰ ਦੇ ਉੱਤੇ ਜਿਹੜੇ ਮਤਲਬ ਵੱਡੇ ਅਫਸਰਾਂ ਦੇ ਨੇੜੇ ਹੁੰਦੇ ਆ ਲੋਕ, ਉਹ ਛੋਟੇ ਮੁਲਾਜ਼ਮਾਂ ਨੂੰ ਵੀ ਕਈ ਵਾਰੀ ਜਿਹੜੇ ਆ ਨਾ ਉਹ ਕੀੜੇ ਮਕੌੜੇ ਸਮਝਣ ਲੱਗ ਪੈਂਦੇ ਹੈ।
ਬਿਲਕੁਲ ਜੀ।
ਇਹ ਬੀਬੀ ਦਾ ਜਿਹੜਾ ਸੰਬੰਧ ਹੈ, ਸੰਪਰਕ ਹੈ ਜਿਨ੍ਹਾਂ ਲੋਕਾਂ ਨਾਲ ਸੀ, ਉਹਦੇ ਵਿੱਚ ਡੀਐਸਪੀ ਤੋਂ ਲੈ ਕੇ ਡੀਆਈਜੀ ਤੱਕ ਦੇ ਅਫਸਰ ਦੇ ਸੰਪਰਕ ਵਿੱਚ ਸੀਗੇ ਵੀ ਤੇ ਹੈਗੇ ਵੀ ਅੱਜ ਵੀ, ਕੋਈ ਸ਼ੱਕ ਨਹੀਂ ਇਹਦੇ ਵਿੱਚ।
ਹੂੰ ਹੂੰ
ਇੱਕ ਜਦੋਂ ਇਹਦੀ ਇੰਟਰੋਗੇਸ਼ਨ ਕੀਤੀ ਸੀਗੀ ਪਹਿਲਾਂ ਪੰਜਾਬ ਪੁਲਿਸ ਨੇ, ਉਸ ਇੰਟਰੋਗੇਸ਼ਨ ਦੇ ਵਿੱਚੋਂ ਜੋ ਕੁਛ ਇਹਨੇ ਗੱਲਬਾਤ ਕਹੀ ਸੀ, ਜਿਹੜੀਆਂ ਗੱਲਾਂ ਕੀਤੀਆਂ ਸੀ, ਸਾਰੀ ਰਿਕਾਰਡਿੰਗ ਹੋਈ ਵੀ ਹੈ।
ਹੂੰ ਹੂੰ
ਔਰ ਇੱਕ ਪੈਨ ਡਰਾਈਵ ਦੇ ਵਿੱਚੋਂ ਸਾਰਾ ਕੁਝ ਬੰਦ ਕੀਤਾ ਸੀ ਤੇ ਬਾਅਦ ਦੇ ਵਿੱਚ ਉਹ ਪੈਨ ਡਰਾਈਵ ਜੋ ਜਾਣਕਾਰੀ ਮਿਲੀ ਹੈ ਵੱਖ-ਵੱਖ ਸੂਤਰਾਂ ਤੋਂ, ਕਹਿੰਦੇ ਆ ਵੀ ਉਹ pen drive Chandigarh police headquarter ਪਹੁੰਚ ਗਈ ਸੀ।
ਜੀ,
ਭਾਵੇਂ ਜੇ ਪੁਲਿਸ ਹੈੱਡਕੁਆਟਰ ਪਹੁੰਚ ਗਈ ਤਾਂ ਪੁਲਿਸ ਦੇ ਵੱਡੇ ਅਫਸਰਾਂ ਨੇ ਉਹਦੇ ਵਿੱਚ ਕੀ ਕੁਝ ਹੈ ਉਹ ਸੁਣਿਆ ਹੋਊਗਾ, ਦੇਖਿਆ ਹੋਊਗਾ।
ਜੀ।
ਉਹਨਾਂ ਨੇ ਉਹ ਤੋਂ ਬਾਅਦ ਕੋਈ ਕਾਰਵਾਈ ਨਹੀਂ ਕੀਤੀ। ਗੱਲ ਠੰਡੀ ਮੱਠੀ ਜੀ ਹੋ ਗਈ ਥੋੜੀ ਜਿਹੀ।
ਹੂੰ ਹੂੰ
ਜਦੋਂ ਇਹਨੂੰ ਗ੍ਰਿਫਤਾਰ ਕੀਤਾ ਗਿਆ ਸੀ ਚੰਦੀ ਸਾਹਿਬ ਜਿਹੜੇ ਮਾਮਲੇ 'ਚ ਗ੍ਰਿਫਤਾਰ ਕੀਤਾ ਗਿਆ ਸੀਗਾ ਉਹ ਸਾਢੇ ਕੁ ਸਤਾਰਾਂ ਗ੍ਰਾਮ ਜਿਹੜਾ ਹੈਰੋਇਨ ਦਾ ਮਾਮਲਾ ਸੀ।
ਜੀ, ਹੂੰ ਹੂੰ
ਮੈਂ ਤੁਹਾਡੇ ਯਾਦ ਹੋਣਾ ਇਸ ਪਲੇਟਫਾਰਮ ਦੇ ਵਿੱਚ ਉਦੋਂ ਵੀ ਇਹ ਗੱਲ ਕਹੀ ਸੀ ਕਿ ਕੇਸ ਬਹੁਤ ਕਮਜ਼ੋਰ ਬਣਾਇਆ, ਇਸ ਕੇਸ ਦੇ ਵਿੱਚ ਇਸ ਬੀਬੀ ਦਾ ਕੋਈ ਨੁਕਸਾਨ ਨਹੀਂ ਹੋ ਸਕਦਾ।
ਜੀ।
ਰਿਕਵਰੀ ਹੈ ਜਿਹੜੀ ਉਹ ਕਮਰਸ਼ੀਅਲ ਨਹੀਂ ਹੈਗੀ।
ਹੂੰ ਹੂੰ
ਇਸ ਬੀਬੀ ਦਾ ਡੋਪ ਟੈਸਟ ਵੀ ਕਰਵਾਇਆ ਸੀ, ਡੋਪ ਟੈਸਟ ਨੈਗੇਟਿਵ ਆਇਆ ਸੀ। ਇਹ ਗੱਲ ਵੀ ਆ ਗਈ ਸੀ ਕਿ ਇਹ ਕੋਈ ਆਪ ਨਸ਼ਾ ਪੱਤਾ ਨਹੀਂ ਕਰਦੀ, ਕਿਉਂਕਿ ਜਿਹੜਾ ਬੰਦਾ ਨਸ਼ਾ ਪੱਤਾ ਕਰਦਾ ਹੁੰਦਾ ਉਹ ਬਗੈਰ ਨਸ਼ੇ ਤੋਂ ਰਹਿ ਨਹੀਂ ਸਕਦਾ।
ਹੂੰ ਹੂੰ।
ਜਿਹੜੇ ਡੋਪ ਟੈਸਟ ਵਾਲੀ ਗੱਲ ਹੈ, ਜੇ ਆਪਾਂ ਦੇਖੀਏ ਬਾਰਾਂ ਘੰਟੇ ਚੌਵੀ ਘੰਟੇ ਤੱਕ ਉਹਦੇ ਅੰਦਰ ਅਸਰ ਰਹਿੰਦਾ ਸੋ ਇਹ ਹੁਣ ਸਮਝ ਨਹੀਂ ਆ ਰਹੀ ਕਿ ਇਹ ਇਹ ਕਾਰੋਬਾਰ ਕਰਦੀ ਸੀ ਜਾਂ ਕੁਝ ਹੋਰ ਹੈ।
ਜੀ। ਹੂੰ ਹੂੰ
ਜਾਣਕਾਰੀ ਇਹ ਵੀ ਮਿਲੀ ਹੈ ਕਿ ਪੁਲਿਸ ਦੇ ਵਿੱਚ ਵੀ ਰਾਈਵਲਰੀ ਹੈ। ਪੁਲਿਸ ਦੇ ਵਿੱਚ ਅਸੀਂ ਦੇਖਿਆ ਮੁੱਢ ਕਦੀਮ ਤੋਂ, ਮੈਂ ਉਸ ਵੇਲੇ ਤੋਂ ਦੇਖਦਾ ਜੋ ਜਸਟਿਸ ਗੁਰਨਾਮ ਸਿੰਘ ਪੰਜਾਬ ਦੇ ਮੁੱਖ ਮੰਤਰੀ ਹੁੰਦੇ ਸੀ, ਉਹ ਤੋਂ ਪਹਿਲਾਂ ਪ੍ਰਤਾਪ ਸਿੰਘ ਕੈਰੋਂ ਪੰਜਾਬ ਦੇ ਮੁੱਖ ਮੰਤਰੀ ਹੁੰਦੇ ਸੀ, ਉਦੋਂ ਵੀ ਪੁਲਿਸ ਦੇ ਵਿੱਚ ਦੋ ਦੋ ਗਰੁੱਪ ਹੁੰਦੇ ਸੀ, ਕਾਹ ਗਰੁੱਪ ਹੈ ਤੇ ਕਾਹ ਗਰੁੱਪ ਹੈ, ਕਦੇ ਹਾਕਮ ਉਸ ਗਰੁੱਪ ਨੂੰ ਚੱਕ ਲੈਂਦੇ, ਕਦੇ ਦੂਜੇ ਗਰੁੱਪ ਨੂੰ ਚੱਕ ਲੈਂਦੇ, ਇਸ ਢੰਗ ਨਾਲ ਕੰਮ ਕਰਦੇ ਸੀ।
ਜੀ। ਜੀ।
ਉਹ ਪਿਰਤ ਜਿਹੜੀ ਹੈ ਚੰਦੀ ਸਾਹਿਬ ਅੱਜ ਵੀ ਤੁਰੀ ਆਉਂਦੀ ਹੈ।
ਹੂੰ ਹੂੰ
ਕੋਈ ਜ਼ਮਾਨਾ ਹੁੰਦਾ ਸੀ ਜਦੋਂ ਕਹਿੰਦੇ ਹੁੰਦੇ ਸੀਗੇ ਜੀ ਔਲਖ ਭਰਾਵਾਂ ਦੀ ਬੱਲੇ ਬੱਲੇ ਆ ਪੰਜਾਬ ਪੁਲਿਸ ਦੇ ਵਿੱਚ, ਫੇਰ ਆ ਗਿਆ ਸੀ ਜੀ ਗਿੱਲ ਬ੍ਰਦਰਜ਼ ਆ ਗਏ, ਕਦੇ ਫਿਰ ਕੋਈ ਆ ਗਿਆ, ਕਦੇ ਕੋਈ ਆ ਗਿਆ।
ਜੀ।
ਅੱਜ ਕੱਲ੍ਹ ਦੀ ਜਿਹੜੀ ਸਥਿਤੀ, ਅੱਜ ਕੱਲ੍ਹ ਉਸ ਲੈਵਲ ਦੇ ਪੁਲਿਸ ਅਫਸਰ ਤਾਂ ਨਹੀਂ ਰਹੇ ਜਿਹੜੇ ਉਦੋਂ ਹੁੰਦੇ ਸੀ। ਉਹਨਾਂ ਦਾ ਕਿਰਦਾਰ ਵੀ ਹੁੰਦਾ ਸੀ, ਕੁਝ ਕਰੈਕਟਰ ਵੀ ਹੁੰਦਾ ਸੀ ਔਰ ਉਹਨਾਂ ਲੋਕਾਂ ਦਾ ਸਟੈਂਡ ਵੀ ਹੁੰਦਾ ਸੀ।
ਜੀ।
ਕਈ ਅਫਸਰ ਅਜਿਹੇ ਵੀ ਸੀ ਜਿਹੜੇ ਸਿੱਧੇ ਤੌਰ ਦੇ ਉੱਤੇ ਹਾਕਮਾਂ ਨੂੰ ਕਹਿੰਦੇ ਸੀ ਜੀ ਤੁਸੀਂ ਇਹ ਗਲਤ ਕੰਮ ਕਰਵਾ ਰਹੇ ਹੋ।
ਹੂੰ ਹੂੰ
ਹਾਂ, ਉਹਨਾਂ ਦੇ ਵਿੱਚ ਕੁਝ ਅਜਿਹੇ ਵੀ ਹੁੰਦੇ ਸੀ ਜਿਹੜੇ ਹਾਕਮਾਂ ਦੇ ਕਹਿਣ ਦੇ ਉੱਤੇ ਉਹਨਾਂ ਦੇ ਵਿਰੋਧੀਆਂ ਨੂੰ ਗੋਲੀਆਂ ਵੀ ਮਾਰਦੇ ਸੀ।
ਹੂੰ ਹੂੰ
ਪਰ ਅੱਜ ਦੇ ਹਿਸਾਬ ਕਿਤਾਬ ਨਾਲ ਜੇ ਆਪਾਂ ਦੇਖੀਏ ਚੰਦੀ ਸਾਹਿਬ, ਅੱਜ ਦੇ ਜਿਹੜੇ ਪੁਲਿਸ ਅਫਸਰ ਹੈ ਉਹਦੇ ਵਿੱਚੋਂ ਜ਼ਿਆਦਾਤਰ ਜਿਹੜੇ ਹੈਗੇ ਪੈਸੇ ਧੇਲੇ ਬਣਾਉਣ ਵਾਲੇ ਹੈ।
ਜੀ।
ਪੈਸੇ ਧੇਲੇ ਬਣਾਉਣ ਵਾਸਤੇ ਫਿਰ ਇਹ ਹੁੰਦੀ ਹੈ ਕਿ ਪ੍ਰਾਈਮ ਪੋਸਟ ਦੇ ਉੱਤੇ ਕੌਣ ਲੱਗੇ, ਜਿਹੜੀ ਫਲਾਨੀ ਪੋਸਟ ਆ, ਫਲਾਨਾ ਸ਼ਹਿਰ ਆ, ਫਲਾਨੀ ਕਮਿਸ਼ਨਰੀ ਆ, ਉਹਦੇ ਵਿੱਚ ਪੈਸੇ ਜ਼ਿਆਦਾ ਬਣਦੇ ਹੈ।
ਹੂੰ ਹੂੰ
ਮਿਸਾਲ ਦੇ ਤੌਰ ਦੇ ਉੱਤੇ ਆਪਾਂ ਦੇਖੀਏ ਤਾਂ ਇਸ ਵੇਲੇ ਪੰਜਾਬ ਰਾਜਧਾਨੀ ਵਜੋਂ ਜਾਣਿਆ ਜਾਂਦਾ ਸ਼ਹਿਰ ਲੁਧਿਆਣਾ।
ਜੀ।
ਲੁਧਿਆਣਾ ਸ਼ਹਿਰ ਦਾ ਕਮਿਸ਼ਨਰ ਲੱਗਣ ਵਾਸਤੇ ਬੜੀ ਜਦੋਜਹਿਦ ਕੀਤੀ ਜਾਂਦੀ ਹੈ। ਹਾਲਾਂਕਿ ਉਹੀ ਲੁਧਿਆਣਾ ਜਿਸ ਲੁਧਿਆਣੇ ਦੇ ਵਿੱਚ ਬੜੇ ਤਕੜੇ ਤਕੜੇ ਜਿਹੜੇ ਹੈਗੇ ਹੈ ਉਹ ਕਮਿਸ਼ਨਰ ਪੁਲਿਸ ਲੱਗਦੇ ਰਹੇ ਹੈ, ਤੇ ਉਹੀ ਲੁਧਿਆਣਾ ਜਿਸ ਲੁਧਿਆਣੇ ਦੇ ਵਿੱਚ ਪਰਮਰਾਜ ਸਿੰਘ ਉਮਰਾ ਨਾਲ ਉਮਰਾ ਨੰਗਲ ਵਰਗੇ ਬੰਦੇ ਨੂੰ ਡੀਆਈਜੀ ਨੂੰ ਵੀ ਕਮਿਸ਼ਨਰ ਪੁਲਿਸ ਲਾਤਾ ਸੀ, ਤੇ ਫਿਰ ਉਹ ਉਚੇਚੇ ਤੌਰ ਦੇ ਉੱਤੇ ਉਹਨੂੰ ਕੋਟਕਪੂਰੇ ਬੁਲਾਇਆ ਗਿਆ ਸੀ ਤੇ ਬਹਿਬਲ ਕਲਾਂ ਵਾਲਾ ਕਾਂਡ ਜਿਹੜਾ ਹੈ ਉਹੀ ਉਮਰਾ ਉਮਰਾ ਨੰਗਲ ਨੇ ਹੀ ਕੀਤਾ ਸੀ।
ਹੂੰ ਹੂੰ ਜੀ। ਬਿਲਕੁਲ ਜੀ।
ਤੇ ਹੁਣ ਜੇ ਆਪਾਂ ਦੇਖੀਏ ਇੱਥੇ ਜਿਹੜੀ ਹੈ ਕੰਪੀਟੀਸ਼ਨ ਚੱਲਦਾ ਹੈ, ਕਦੇ ਇੱਥੇ ਦਾ ਕਮਿਸ਼ਨਰ ਕੋਈ ਹੁੰਦਾ, ਕਦੇ ਕੋਈ ਹੁੰਦਾ ਹੈ। ਅਗਲੀ ਬਦਕਿਸਮਤੀ ਪੰਜਾਬ ਦੀ ਇਹ ਹੈ ਕਿ ਜਿਹੜੀ ਇੱਥੇ ਸਰਕਾਰ ਹੈ, ਸਰਕਾਰ ਦੇ ਕੋਲੇ ਪੱਕਾ ਤਾਂ ਡੀਜੀਪੀ ਹੈ ਨਹੀਂਗਾ।
ਹੂੰ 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 ਹੂੰ
ਜਿਹੜੇ ਇਸ ਵੇਲੇ ਸਾਡੇ ਡੀਜੀਪੀ ਸਾਹਿਬ ਆ ਗੌਰਵ ਯਾਦਵ ਸਾਹਿਬ, ਉਹ ਪਿਛਲੇ ਤਿੰਨ ਸਾਲਾਂ ਤੋਂ ਐਕਟਿੰਗ ਹੀ ਤੁਰੇ ਆਉਂਦੇ ਹੈ, ਪਰ ਰੈਗੂਲਰ ਡੀਜੀਪੀ ਹੈ ਨਹੀਂ।
ਬਿਲਕੁਲ ਜੀ।
ਜਦੋਂ ਕਹਿੰਦੇ ਨੇ ਨਾ ਸਾਡਾ ਮਾਈ ਸਾਡਾ ਮਾਹੀ ਘਰ ਨਹੀਂ ਤੇ ਸਾਨੂੰ ਕਿਸੇ ਦਾ ਡਰ ਨਹੀਂ, ਜਿਹੜੇ ਬੰਦੇ ਦੇ ਸਿਰ ਦੇ ਉੱਤੇ ਆਪਦੇ ਦੇ ਤਲਵਾਰ ਲਟਕਦੀ ਹੋਵੇ ਵੀ ਕੀ ਪਤਾ ਮੈਨੂੰ ਕਦੋਂ ਹਟਾ ਦੇਣ, ਉਹਦੇ ਉਲਟ ਜੇ ਮਤਲਬ ਇੱਕ ਰੈਗੂਲਰ ਬੰਦਾ ਹੋਵੇ ਤਾਂ ਜ਼ਿਆਦਾ ਕੰਮ ਕਰ ਸਕਦਾ।
ਬਿਲਕੁਲ।
ਸੋ ਸਾਰਾ ਕੁਝ ਇਹੋ ਜਿਹਾ ਹੋ ਰਿਹਾ ਹੈ।
ਹੂੰ ਹੂੰ
ਇਹਦੇ ਵਿੱਚ ਹੀ ਮਤਲਬ ਹੁਣ ਇਹ ਗੱਲ ਵੀ ਆਉਂਦੀ ਹੈ ਕਿ ਕਮਿਸ਼ਨਰ ਇਸ ਵੇਲੇ ਕੌਣ ਆ, ਉਦੋਂ ਪਹਿਲਾਂ ਕੌਣ ਹੁੰਦਾ ਸੀ, ਉਹਨਾਂ ਦੀ ਰਾਈਵਲਰੀ ਵੀ ਆਪਸ ਵਿੱਚ ਜਿਹੜੀ ਹੈਗੀ ਹੈ ਅੰਦਰ ਖਾਤੇ ਕਹਿੰਦੇ ਚੱਲਦੀ ਹੈ। ਪੁਲਿਸ ਦੇ ਹਲਕੇ 'ਚ ਸਾਨੂੰ ਪਤਾ ਲੱਗਿਆ, ਆਪਾਂ ਨੂੰ ਨਹੀਂ ਮਤਲਬ ਇਹ ਕਿ ਬਹੁਤੀ ਅੰਦਰ ਦੀ ਜਿਹੜੀ ਜਾਣਕਾਰੀ ਹੈ ਉਹਨਾਂ ਤੋਂ ਮਿਲਦੀ ਹੈ।
ਜੀ। ਹੂੰ ਹੂੰ
ਵੀ ਉਹ ਗੱਲ ਚੱਲਦੀ ਹੈ ਤੇ ਹੋ ਸਕਦਾ ਵੀ ਅਮਨ ਦੇ ਉੱਤੇ ਕੁਛ ਇਹੋ ਜਿਹਾ ਮਾਮਲਾ ਬਣਿਆ ਹੋਵੇ, ਕਿਉਂਕਿ ਜਿਸ ਢੰਗ ਨਾਲ ਅਮਨ ਦੇ ਖਿਲਾਫ ਕੇਸ ਰਜਿਸਟਰ ਹੋਇਆ, ਜਿਵੇਂ ਉਸ ਕੇਸ ਨੂੰ ਕਮਜ਼ੋਰ ਰੱਖਿਆ ਗਿਆ, ਉਹਦੇ 'ਚ ਇਹ ਹੈ ਕਿ ਬੁੱਤਾ ਵੀ ਸਾਰਤਾ ਦੇ ਨਾਲ ਜਿਹੜਾ ਹੈਗਾ ਨੁਕਸਾਨ ਵੀ ਕੋਈ ਨਾ ਹੋਵੇ।
ਜੀ। ਹੂੰ ਜੀ।
ਜਦੋਂ ਅਮਨ ਅੰਦਰ ਚਲੀ ਗਈ ਸੀ ਤੇ ਉਦੋਂ ਕਿੰਤੂ ਪਰੰਤੂ ਹੋਣ ਲੱਗ ਗਿਆ ਸੀ ਵੀ ਇਹ ਕਿੰਨਾ ਚਿਰ ਅੰਦਰ ਲਾਊਗੀ। ਆਪਾਂ ਕਹਿੰਦਾ ਸੀ ਕਿ ਬਾਹਲਾ ਚਿਰ ਨਹੀਂ ਲਾਉਣਾ, ਇਹਦੀ ਜ਼ਮਾਨਤ ਹੋ ਜਾਣੀ ਹੈ ਔਰ ਇਸ ਕੇਸ ਤੇ ਵੀ ਚੰਦੀ ਸਾਹਿਬ ਬਰੀ ਹੋ ਜਾਣਾ।
ਬਿਲਕੁਲ ਜੀ।
ਤਾਂ ਉਸ ਵੇਲੇ ਫਿਰ ਇਹ ਗੱਲ ਹੋ ਗਈ ਕਿ ਲੋਕਾਂ ਦੀਆਂ ਨਿੱਕੀਆਂ ਨਿੱਕੀਆਂ ਝੁੱਗੀਆਂ ਤਾਂ ਢਾਉਣ ਲੱਗੀ ਹੈ ਸਰਕਾਰ, ਨਾ ਤਾਂ ਇਹਨਾਂ ਨੂੰ ਰਾਣੋ ਵਾਲਾ ਸਰਪੰਚ ਦਿਖਦਾ ਹੈ, ਨਾ ਇਹਨਾਂ ਨੂੰ ਵੱਡੇ ਵੱਡੇ ਸਮਗਲਰ ਹੋਰ ਦਿਖਦੇ ਆ, ਨਾ ਇਹਨਾਂ ਨੂੰ ਆਪਣੇ ਮੁਲਾਜ਼ਮ ਦਿਸਦੇ ਆ।
ਹੂੰ ਜੀ,
ਤੇ ਬੀਬੀ AmandeepKaur ਦਾ ਨਾਂ ਵੀ ਆਉਣ ਲੱਗਾ ਵੀ AmandeepKaur ਨੇ ਵੀ ਤਾਂ ਸ਼ਾਹੀ ਮਹਿਲ ਵਰਗੀ ਕੋਠੀ ਬਣਾਈ ਵੀ ਹੈ, ਇਹਦੇ ਮਕਾਨ ਵੱਲ ਕਿਉਂ ਨਹੀਂ, ਇਹਨੂੰ ਕਿਉਂ ਨਹੀਂ ਢਾਇਆ ਜਾਂਦਾ?
ਬਿਲਕੁਲ,
ਤਾਂ ਫਿਰ ਅੰਦਰ ਖਾਤੇ ਇੱਕ ਫੈਸਲਾ ਹੋ ਗਿਆ ਸੀ ਕਿ ਇਸ ਬੀਬੀ ਨੂੰ ਲੰਬੇ ਸਮੇਂ ਲਈ ਜੇਲ੍ਹ 'ਚ ਰੱਖਿਆ ਜਾਵੇ, ਜ਼ਮਾਨਤ ਇਹਦੀ ਹੋ ਜਾਣੀ ਹੈ।
ਹੂੰ ਹੂੰ
ਆਹ ਜਿਹੜਾ ਕੇਸ ਹੁਣ ਜਿਹਦੇ ਦੀ ਕੱਲ ਗ੍ਰਿਫਤਾਰੀ ਹੋਈ ਹੈ ਚੰਦੀ ਸਾਹਿਬ, ਅਸਲ ਦੇ ਵਿੱਚ ਇਸ ਕੇਸ ਦੀ ਤਿਆਰੀ ਪਹਿਲਾਂ ਹੀ ਹੋ ਗਈ ਸੀ।
ਹੂੰ ਹੂੰ
ਇਹਦੀ ਟੋਟਲ ਜਿਹੜੀ ਹੈਗੀ ਹੈ ਇਨਕਮ ਜਿਹੜੀ ਹੈ ਤਲਾਸ਼ੀ ਗਈ, ਕਿੰਨੀ ਇਹਦੀ ਇਨਕਮ ਹੈ, ਇਹਨੇ ਕਿੰਨਾ ਖਰਚਾ ਕੀਤਾ ਹੈ।
ਹੂੰ
ਜੋ ਹੁਣ ਸਾਡੇ ਕੋਲੇ ਗੱਲ ਹੋਈ ਹੈ, ਆਈ ਹੈ, ਉਹ ਹੈ ਕਿ ਇਹਨਾਂ ਨੇ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਪੱਚੀ ਤੱਕ ਸੱਤ ਸਾਲਾਂ ਦਾ ਲੇਖਾ ਜੋਖਾ ਵਿਜੀਲੈਂਸ ਵਾਲਿਆਂ ਨੇ ਜਿਹੜਾ ਹੈਗਾ ਜੋੜਿਆ ਹੋਇਆ।
ਜੀ ਹੂੰ ਹੂੰ
ਉਹਦੇ ਵਿੱਚ ਜਿਹੜੀ ਹੈ ਇਹਦੀ ਆਮਦਨ ਹੈਗੀ ਇੱਕ ਕਰੋੜ ਤੇ ਇੱਕ ਲੱਖ ਰੁਪਈਆ ਜਿਹੜੀ ਹੈਗੀ ਸਾਰੀਆਂ ਤਨਖਾਹਾਂ ਤਨਖੂਹਾਂ ਪਾ ਕੇ, ਤੇ ਖਰਚਾ ਜਿਹੜਾ ਹੈਗਾ ਇਹਦਾ ਇੱਕ ਕਰੋੜ ਤੇ ਉਨਤਾਲੀ ਲੱਖ ਰੁਪਈਆ।
ਜੀ, ਹੂੰ ਹੂੰ
ਇਹਦਾ ਮਤਲਬ ਬੱਤੀ ਲੱਖ ਰੁਪਈਆ ਵੱਧ ਹੋਇਆ। ਤੇ ਮੈਂ ਵੈਸੇ ਹਿਸਾਬ ਕਿਤਾਬ ਤਾਂ ਮੇਰਾ ਥੋੜਾ ਕਮਜ਼ੋਰ ਹੀ ਹੈ। ਜੋ ਵਿਜੀਲੈਂਸ ਦਾ ਪ੍ਰੈਸ ਨੋਟ ਆਇਆ ਉਹਦੇ 'ਚ ਕਿ ਅਠਾਈ ਪਰਸੈਂਟ ਆਮਦਨ ਤੋਂ ਵੱਧ ਇਹਨੇ ਜਿਹੜੀ ਹੈ ਪ੍ਰਾਪਰਟੀ ਬਣਾਈ ਹੋਈ ਹੈ।
ਹੂੰ ਹੂੰ
ਉਹ ਕੱਲ ਇਹਨੂੰ ਚੁੱਪ ਕਰਕੇ ਜਦੋਂ ਪੁਲਿਸ ਉੱਪਰੋਂ ਹੁਕਮ ਹੋ ਗਿਆ, ਕਿਉਂਕਿ ਇਹਦੀ ਜਿਹੜੀ ਇੰਟਰਵਿਊ ਹੋਈ ਹੈ ਉਸ ਇੰਟਰਵਿਊ ਨੇ ਇਹਦੀ ਬਹੁਤ ਜ਼ਿਆਦਾ ਮਤਲਬ ਜਿਹੜੀ ਹੈਗੀ ਹੈ ਫਿਰ ਇਹਨੂੰ ਲਾਈਮਲਾਈਟ ਚ ਲੈ ਜਾਂਦਾ।
ਜੀ ਹੂੰ ਹੂੰ ਜੀ।
ਇੰਟਰਵਿਊ ਦੇ ਵਿੱਚ ਜਿਹੜੀਆਂ ਗੱਲਾਂ ਇਹਨੂੰ ਪੁੱਛੀਆਂ ਗਈਆਂ, ਜਿਵੇਂ ਇਹਨੂੰ ਸਵਾਲ ਕੀਤੇ ਗਏ, ਸਵਾਲਾਂ ਤੋਂ ਤਾਂ ਐਂ ਲੱਗਦਾ ਕਿ ਬਹੁਤ ਕੌੜੇ ਸਵਾਲ ਕੀਤੇ ਗਏ ਤੇ ਪੱਤਰਕਾਰ ਨੇ ਕੱਢ ਤੇ ਚੰਗਿਆੜੇ, ਲੇਕਿਨ ਜਿਹੜੇ ਜਵਾਬ ਦਿੰਦੀ ਸੀ ਚੰਦੀ ਸਾਹਿਬ, ਦੇਖੋ ਤੁਸੀਂ ਹਰ ਗੱਲ ਦਾ ਜਵਾਬ ਉਹ ਤਿੱਖੇ ਢੰਗ ਨਾਲ ਦੇ ਰਹੀ ਸੀ ਬੀਬੀ।
ਹੂੰ ਹੂੰ ਜੀ, ਜੀ। ਹੂੰ ਹੂੰ
ਜਦੋਂ ਉਹਨੂੰ ਪੁੱਛਿਆ ਕਿ ਤੇਰੇ ਕੋਲੇ ਆ ਜਿਹੜੀ ਹੈਗੀ ਹੈ, ਤੇਰਾ ਕੋਲ ਜਿਹੜਾ ਕੀ ਹੈ ਆਈਫੋਨ ਕਿੱਥੋਂ ਆ ਗਿਆ, ਉਹ ਕਹਿੰਦੀ ਪੰਜਾਬ ਦੇ ਵਿੱਚ ਕਿਹੜਾ ਬੰਦਾ ਜਿਨ੍ਹਾਂ ਦੇ ਕੋਈ ਵਾਕਫਕਾਰ ਬਾਹਰ ਨਹੀਂ ਗਏ ਹੋਏ, ਵਿਦੇਸ਼ਾਂ 'ਚ ਗਏ ਹੋਏ ਆ ਲੋਕ, ਰਿਸ਼ਤੇਦਾਰ ਗਏ ਆ, ਮਿੱਤਰ ਦੋਸਤ ਗਏ ਆ, ਤੁਹਾਡੇ ਸਰਕਲ ਦੇ ਬੰਦੇ ਗਏ ਹੁੰਦੇ ਆ, ਤੇ ਮੈਨੂੰ ਜਿਹੜੀ ਹੈਗੀ ਮੇਰੇ ਜਾਣ ਪਛਾਣ ਵਾਲਿਆਂ ਨੇ ਆਈਫੋਨ ਦੇ ਤਾਂ ਕਿੱਡੀ ਕੁ ਵੱਡੀ ਗੱਲ ਹੈ।
ਹੂੰ ਹੂੰ ਬਿਲਕੁਲ, ਹੂੰ ਹੂੰ
ਫਿਰ ਉਹਨੂੰ ਕਿਹਾ ਵੀ ਤੇਰੇ ਕੋਲੇ ਮੋਬਾਈਲ ਦੋ ਆ, ਉਹਦੀ ਇੱਕ ਵੀਵੋ ਹੈਗਾ ਮੋਬਾਈਲ, ਉਹ ਮੇਰੇ ਬਾਪ ਦਾ ਦੋ ਕੁ ਹਜ਼ਾਰ ਦਾ ਹੈਗਾ, ਵਿਜੀਲੈਂਸ ਵਾਲੇ ਨੇ ਵੀ ਉਹਨੂੰ ਦੋ ਹਜ਼ਾਰ ਦਾ ਹੀ ਪਾਇਆ ਹੋਇਆ।
ਹੂੰ ਹੂੰ
ਫਿਰ ਉਹਨੂੰ ਜਦੋਂ ਅਗਲਾ ਗੱਲ ਪੁੱਛੀ ਜਾਂਦੀ ਹੈ ਕਿ ਤੇਰੀ ਕੋਠੀ, ਉਹ ਕਹਿੰਦੀ ਕੋਠੀ ਮੇਰੀ ਜਿਹੜੀ ਹੈਗੀ ਪੰਜਾਹ ਲੱਖ ਰੁਪਈਆ ਮੈਂ ਲੋਨ ਲਿਆ ਵਾ।
ਹੂੰ ਹੂੰ
ਲੋਨ ਤੈਨੂੰ ਕਿਵੇਂ ਮਿਲ ਗਿਆ? ਉਹ ਕਹਿੰਦੀ ਅੱਸੀ ਹਜ਼ਾਰ ਮੇਰੀ ਤਨਖਾਹ ਹੈ। ਜੱਦੀ ਸਾਹਿਬ ਜਿੱਦੇ ਬੰਦਾ ਭਰਤੀ ਹੁੰਦਾ ਅੱਸੀ ਹਜ਼ਾਰ ਤਾਂ ਉਹ ਨਹੀਂ ਹੁੰਦੀ, ਜਦੋਂ ਉਸ ਵੇਲੇ ਦੀ ਅੱਜ ਤੋਂ ਗਿਆਰਾਂ ਬਾਰਾਂ ਸਾਲ ਪਹਿਲਾਂ ਭਰਤੀ ਹੁੰਦੀ ਉਦੋਂ ਤਨਖਾਹ ਘੱਟ ਹੁੰਦੀ ਸੀਗੀ।
ਬਿਲਕੁਲ ਜੀ।
ਕੁੱਲ ਮਿਲਾ ਕੇ ਜਿਹੜੀ ਉਹਦੇ ਜਿਹੜੀ ਉਹ ਇੰਟਰਵਿਊ ਹੋਈ ਹੈ, ਉਸ ਇੰਟਰਵਿਊ 'ਚ ਜੋ ਮੈਂ ਪ੍ਰਭਾਵ ਹਾਸਲ ਕੀਤਾ, ਮੈਨੂੰ ਇਹ ਲੱਗਦਾ ਕਿ ਉਹ ਇੰਟਰਵਿਊ ਨਾ ਤਾਂ ਪੱਤਰਕਾਰ ਵਾਸਤੇ ਹੋਈ ਹੈ, ਨਾ ਉਹ ਇੰਟਰਵਿਊ ਅਮਨ ਵਾਸਤੇ ਹੋਈ ਹੈ, ਅਸਲ ਦੇ ਵਿੱਚ ਕੋਈ ਤੀਜੀ ਸ਼ਕਤੀ ਹੈ ਜਿਹਦੇ ਵਾਸਤੇ ਉਹ ਇੰਟਰਵਿਊ ਹੋਈ ਹੈ।
ਹੂੰ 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 ਜੀ।
ਕਿਉਂਕਿ ਬਹੁਤ ਸਾਰੇ ਲੋਕ ਕਹਿੰਦੇ ਕਿ ਅਮਨ ਦੇ ਕੋਲੇ ਜਿਹੜਾ ਇਹ ਮਾਲ ਮਸਾਲਾ ਆਇਆ, ਜਿਹੜੀ ਉਹਦੇ ਕੋਲੇ ਪ੍ਰਾਪਰਟੀ ਆਈ ਹੈ, ਇਹ ਪ੍ਰਾਪਰਟੀ ਕਿਸੇ ਪੁਲਿਸ ਅਫਸਰ ਨੇ ਹੀ ਜਿਹੜੀ ਹੈ ਉਹਦੀ ਮਦਦ ਕੀਤੀ ਹੈ, ਉਹ ਪੁਲਿਸ ਅਫਸਰ ਤੋਂ ਹੀ ਸਾਰਾ ਕੁਛ ਹਾਸਲ ਕਰਦੀ ਰਹੀ ਹੈ।
ਹੂੰ ਹੂੰ
ਔਰ ਪੁਲਿਸ ਅਫਸਰ ਵੀ ਜਿਹੜਾ ਹੈਗਾ ਉਹਦਾ ਉਹਦਾ ਕੋਈ ਜਿਹੜਾ ਆਪਣਾ ਜਿਹੜਾ ਜਾਤੀ ਜੀਵਨ ਆ ਕੋਈ ਬਹੁਤਾ ਚੰਗਾ ਨਹੀਂ, ਪਰਿਵਾਰ ਉਹਦਾ ਵੀ ਕਈ ਵਾਰੀ ਭੱਜ ਚੁੱਕਿਆ, ਇਹ ਗੱਲਾਂ ਚੱਲਦੀਆਂ ਸੀ।
ਜੀ।
ਤਾਂ ਉਹਨੂੰ ਦਰੁਸਤ ਕਰਨ ਵਾਸਤੇ, ਉਹਨੂੰ ਠੀਕ ਕਰਨ ਵਾਸਤੇ ਇਹ ਇੰਟਰਵਿਊ ਕਰਾਈ ਗਈ, ਲੇਕਿਨ ਇਸ ਇੰਟਰਵਿਊ ਨੇ ਤਾਂ ਫਿਰ ਭੁਚਾਲ ਲਿਆ। ਤਾਂ ਫਿਰ ਉਹੀ ਸਾਰੀਆਂ ਗੱਲਾਂ ਖੜੀਆਂ ਹੋ ਗਈਆਂ ਕਿ ਦੱਸੋ ਤੁਸੀਂ ਕੀ ਕਰੋਗੇ।
ਹੂੰ ਹੂੰ
ਇੱਕ ਇੱਕ ਪਾਸੇ ਦਾ ਯੁੱਧ ਨਸ਼ਾ ਵਿਰੁੱਧ ਹੈ ਤੇ ਦੂਜੇ ਪਾਸੇ ਨਸ਼ੇ ਵਾਲੀ ਬੀਬੀ ਜਿਹੜੀ ਹੈਗੀ ਉਹ ਤਾਂ ਇੰਟਰਵਿਊ ਕਰਦੀ ਫਿਰਦੀ ਹੈ, ਸ਼ਰੇਆਮ ਗਲੋਰੀਫਾਈ ਕਰ ਰਹੀ ਹੈ ਇਸ ਮਾਮਲੇ ਨੂੰ।
ਬਿਲਕੁਲ ਜੀ।
ਸਰਕਾਰ ਦੀ ਫਿਰ ਮਜਬੂਰੀ ਹੋ ਗਈ ਕਿ ਕੁਛ ਨਾ ਕੁਛ ਕੀਤਾ ਜਾਵੇ ਤੇ ਫਿਰ ਮੇਰਾ ਖਿਆਲ ਹੈ ਵੀ ਉੱਪਰੋਂ ਵੱਡੇ ਘਰੋਂ ਹੁਕਮ ਆ ਗਿਆ ਹੋਣਾ, ਸਰਕਾਰੋਂ ਹੁਕਮ ਆ ਗਿਆ ਹੋਣਾ ਕਿ ਕਰੋ।
ਹੂੰ ਹੂੰ।
ਤਾਂ ਇਹ ਬੀਬੀ ਦੇ ਫਿਰ ਜਿਹੜੀ ਉਹਦੀ ਲੋਕੇਸ਼ਨ ਵਗੈਰਾ ਪੁਲਿਸ ਨੇ ਮਤਲਬ ਲਵੀ ਦੀ ਵਿਜੀਲੈਂਸ ਪੁਲਿਸ ਹੈ, ਉਹਨੇ ਦੇਖੀ ਵੀ ਕਿੱਥੇ ਹੈ ਬੀਬੀ ਤੇ ਪਤਾ ਲੱਗਦਾ ਕਿ ਬੀਬੀ ਤਾਂ ਬਾਦਲ ਪਿੰਡ ਬੈਠੀ ਹੈ।
ਜੀ, ਵਾਹ ਜੀ ਵਾਹ।
ਬਹੁਤ ਸਾਰੇ ਲੋਕ ਬਾਦਲ ਪਿੰਡ ਦਾ ਨਾਮ ਸੁਣਦੇ ਹੀ ਮਤਲਬ ਕਈ ਵਾਰੀ ਇਹ ਕਹਿ ਦਿੰਦੇ ਆ ਵੀ ਕਿਤੇ ਪ੍ਰਕਾਸ਼ ਸਿੰਘ ਬਾਦਲ ਕੇ ਘਰ ਨਾ ਬੈਠੀ ਹੋਵੇ, ਮਨਪ੍ਰੀਤ ਕੋਲੇ ਨਾ ਬੈਠੀ ਹੋਵੇ, ਸੁਖਬੀਰ ਬਾਦਲ ਕੋਲੇ ਨਾ ਬੈਠੀ ਹੋਵੇ, ਇਸ ਤਰ੍ਹਾਂ ਦੀ ਗੱਲ ਹੈ ਲੇਕਿਨ ਉਹ ਬੀਬੀ ਜਿਹੜੀ ਹੈਗੀ ਆ ਅਫਸਾਨਾ, ਜਿਹੜੀ ਸਿੰਗਰ ਹੈ ਅਫਸਾਨਾ ਖਾਨ, ਅਫਸਾਨਾ ਖਾਨ ਦੀ ਭੈਣ ਦੇ ਘਰ ਬੈਠੀ ਸੀਗੀ ਇਹ ਅਫਸਾਨਾ ਖਾਨ ਜਿਹੜੀ ਹੈਗੀ ਹੈ, ਇਹ ਕੁੜੀ ਜਿਹੜੀ ਹੈ ਬਾਦਲ ਪਿੰਡ ਦੀ ਹੈ, ਬਹੁਤ ਪੁਰਾਣੇ ਮਤਲਬ ਆਪਾਂ ਕਹਿ ਸਕਦੇ ਹਾਂ ਸਾਡਾ ਮੇਰਾ ਪਿੰਡ ਤੇ ਬਾਦਲ ਪਿੰਡ ਇੱਕੋ ਹੀ ਪਿੰਡ ਹੈ ਲਗਭਗ, ਮਤਲਬ ਹੈ ਵੀ ਇਹ ਸਾਡੇ ਪਿੰਡ ਦੇ ਵਿੱਚ ਬਾਦਲ ਪਿੰਡ ਨਿਕਲਿਆ ਵਾ ਤੇ ਇਹ ਮਰਾਸ਼ੀ ਕਮਿਊਨਿਟੀ ਨਾਲ ਸੰਬੰਧ ਰੱਖਦੀ ਹੈ।
ਜੀ। ਹੂੰ ਹੂੰ। ਜੀ। ਜੀ।
ਇਹਦਾ ਦਾਦਾ ਜਿਹੜਾ ਹੈਗਾ ਬੜਾ ਭਲਾ ਮਾਨਸ ਆਦਮੀ ਸੀ ਤੇ ਉਹਦੀ ਬੜੀ ਇੱਜ਼ਤ ਮਾਨ ਸੀ ਸਾਰੇ ਇਲਾਕੇ ਦੇ ਵਿੱਚ।
ਜੀ।
ਇਹ ਕੁੜੀ ਗਾਇਕਾ ਹੈ ਤੇ ਜਦੋਂ ਜਿਸ ਸੁਖਬੀਰ ਦੀ ਲੜਕੀ ਦੀ ਮੈਰਿਜ ਹੋਈ ਹੈ ਉਹਦੇ ਵਿੱਚ ਵੀ ਇਹ ਗਈ ਹੈ ਤੇ ਉੱਥੇ ਵੀ ਇਹ ਗਾਉਂਦੀ ਵਗੈਰਾ ਰਹੀ ਹੈ।
ਹੂੰ ਹੂੰ।
ਵੈਸੇ ਇਹਦੀ ਸਭ ਤੋਂ ਵੱਡੀ ਜਿਹੜਾ ਮੈਨੂੰ ਲੱਗਦੀ ਹੈ ਵੀ ਇਹਦਾ ਤਾਲਮੇਲ ਇਹਨਾਂ ਦਾ ਜਿਹੜਾ ਹੋਇਆ ਇਹਨਾਂ ਦਾ ਖਾਨ ਪਰਿਵਾਰ ਦਾ, ਉਸ ਤਾਲਮੇਲ ਦਾ ਇੱਕ ਕਾਰਨ ਜਿਹੜਾ ਹੈਗਾ ਸਿੱਧੂ ਮੂਸੇਵਾਲਾ ਵੀ ਹੈ ਕਿਉਂਕਿ ਇਸ ਬੀਬੀ ਨੂੰ ਜਿਹੜਾ ਹੈਗਾ ਲਾਈਮਲਾਈਟ ਦੇ ਵਿੱਚ ਲਿਆਉਣ 'ਚ ਸਿੱਧੂ ਮੂਸੇਵਾਲੇ ਦਾ ਚੰਗਾ ਯੋਗਦਾਨ ਹੈ ਤੇ ਇਹ ਸਿੱਧੂ ਮੂਸੇਵਾਲੇ ਨੂੰ ਆਪਣਾ ਭਰਾ ਹੀ ਸਮਝਦੀ ਰਹੀ ਹੈ ਅਫਸਾਨਾ।
ਹੂੰ ਹੂੰ। ਜੀ, ਜੀ ਜੀ।
ਇਹਨੇ ਉਹਦੇ ਰੱਖੜੀ ਵੀ ਬੰਨ੍ਹਦੀ ਰਹੀ ਹੈ ਤੇ ਜਿਸ ਵੇਲੇ ਸਿੱਧੂ ਦਾ ਕਤਲ ਹੁੰਦਾ, ਕਤਲ ਹੋਣ ਤੋਂ ਬਾਅਦ ਲਗਾਤਾਰ ਹੀ ਉਸ ਪਰਿਵਾਰ ਦੇ ਨਾਲ ਆਉਂਦੀ ਜਾਂਦੀ ਰਹੀ ਹੈ, ਅੱਜ ਵੀ ਆਉਂਦੀ ਜਾਂਦੀ ਹੈ, ਅੱਜ ਵੀ ਉਹਨਾਂ ਦੇ ਘਰੇ ਜਾਂਦੀ ਹੈ, ਕਈ ਕਈ ਦਿਨ ਉੱਥੇ ਇਹ ਰਹਿੰਦੇ ਕਰਦੇ ਆ, ਸਾਰਾ ਕੁਝ ਹੈ।
ਹੂੰ ਹੂੰ।
AmandeepKaur ਵੀ ਉੱਥੇ ਸਿਕਿਉਰਿਟੀ ਤੇ ਹੁੰਦੀ ਸੀ ਤੇ ਆਮ ਤੌਰ ਤੇ ਜਦੋਂ ਹਮ ਉਮਰ ਤੋਂ ਕੁੜੀਆਂ ਜਾਂ ਮੁੰਡੇ ਇਕੱਠੇ ਹੋ ਜਾਣ ਗੱਲਬਾਤ ਹੋ ਜਾਂਦੀ ਹੈ।
ਜੀ।
ਮੇਰੇ ਖਿਆਲ ਮੁਤਾਬਕ ਇਹਨਾਂ ਦੀ ਡੇਟ ਤਾਂ ਕੁਛ ਇਸ ਤਰ੍ਹਾਂ ਹੋਈ ਵੀ ਹੈ।
ਹੂੰ ਹੂੰ।
ਉੱਥੇ ਵੀ ਗਈ ਸੀ। ਅਗਾਂਹ ਇੱਕ ਹੋਰ ਪਤਾ ਲੱਗਿਆ ਕਿ ਸ਼ਾਇਦ ਮੈਂ ਸ਼ਾਇਦ ਕੱਲ ਤੱਕ ਮੇਰੀ ਉਹ ਡਿਵੈਲਪ ਹੋ ਜੇ ਖਬਰ, ਉਹਦੇ ਵਿੱਚੋਂ ਵੀ ਇੱਕ ਕਾਲਾ ਮਾਲਾ ਨਿਕਲਣ ਵਾਲੀ ਗੱਲ ਹੈ ਕਿ ਉੱਥੇ ਵੀ ਕੋਈ ਪਰਚਾ ਪੁਰਚਾ ਦਰਜ ਹੋਇਆ, ਉੱਥੇ ਕੋਈ ਥਾਣੇਦਾਰ ਸੀ, ਉਹਦੇ ਨਾਲ ਵੀ ਇੱਕ ਮੋਟਾ ਸੌਦਾ ਹੋ ਰਿਹਾ ਸੀ।
ਹੂੰ ਹੂੰ।
ਇਹ ਗੱਲ ਆਪਾਂ ਨੂੰ ਲੱਗ ਜਾਣੀ ਹੈ ਪਤਾ, ਸ਼ਾਇਦ ਅੱਜ ਕਿਤੇ ਇਹ ਗੱਲ ਸਾਹਮਣੇ ਆ ਜੇ। ਸੋ ਕੁੱਲ ਮਿਲਾ ਕੇ ਜਿਹੜਾ ਬੀਬੀ ਨੇ ਪੰਗਾ ਲੈ ਲਿਆ ਤੇ ਪੰਗਾ ਲੈਣ ਤੋਂ ਬਾਅਦ ਇੰਟਰਵਿਊ ਦਾ ਨਤੀਜਾ ਹੋਇਆ ਕਿ ਹੁਣ ਬੀਬੀ ਜੇਲ੍ਹ ਚਲੀ ਗਈ ਹੈ। ਤੇ ਚੰਦੀ ਸਾਹਿਬ, ਇੱਕ ਅਗਲੀ ਜਿਹੜੀ ਹੈਗੀ ਹੈ ਮੈਂ ਗੱਲ ਕਹਿਣੀ ਚਾਹੂੰਗਾ ਕਿ ਭਾਵੇਂ ਇਹ ਬੀਬੀ ਨਸ਼ੇ ਵਾਲੇ ਕੇਸ 'ਚ ਤਾਂ ਬਚ ਜੇ, ਪਰ ਆ ਜਿੱਥੇ ਨਾ ਸੋਮਿਆਂ ਤੋਂ ਵੱਧ ਜਿੰਨੀ ਤੁਹਾਡੇ ਤੁਹਾਡੇ ਕੋਲ ਜਿੰਨੇ ਸਾਧਨ ਹੈ, ਜੇ ਸਾਧਨਾਂ ਤੋਂ ਵੱਧ ਤੁਸੀਂ ਪ੍ਰਾਪਰਟੀ ਬਣਾਉਣੇ ਹੋ, ਇਹ ਪ੍ਰਾਪਰਟੀ ਤੁਹਾਡੀ ਸਾਬਤ ਹੋ ਜਾਂਦੀ ਹੈ।
ਹੂੰ ਹੂੰ। ਬਿਲਕੁਲ ਜੀ,
ਇਸ ਕੇਸ ਦੇ ਵਿੱਚ ਜਿਹੜੀ ਹੈ ਬਚਣ ਦੇ ਚਾਂਸਸ ਬਹੁਤ ਘੱਟ ਹੁੰਦੇ ਹੈ।
ਹੂੰ ਹੂੰ।
ਵਿਜੀਲੈਂਸ ਦੇ ਬੜੇ ਕੇਸ ਅਸੀਂ ਦੇਖੇ ਹੈ ਜਿੱਥੇ ਬੰਦਿਆਂ ਨੂੰ ਰੈੱਡ ਹੈਂਡਡ ਰੰਗੇ ਹੱਥੀਂ ਪੈਸੇ ਲੈਂਦਿਆਂ ਗ੍ਰਿਫਤਾਰ ਕੀਤਾ ਜਾਂਦਾ ਹੈ, ਪਰ ਉਹ ਗਵਾਹ ਮੁੱਕਰ ਮੱਕਰ ਜਾਂਦੀ ਹੈ।
ਜੀ
ਇੱਥੇ ਰਿਕਾਰਡ ਬੋਲਦਾ ਹੈ ਕਿ ਤੇਰੇ ਕੋਲ ਤਨਖਾਹ ਇੰਨੀ ਆ, ਆਮਦਨ ਇੰਨੀ ਆ, ਤੇਰੇ ਕੋਲ ਜਾਇਦਾਦ ਕਿੱਥੋਂ ਆ ਗਈ?
ਬਿਲਕੁਲ।
ਤਾਂ ਇਸ ਕੇਸ ਦੇ ਵਿੱਚ ਛੇਤੀ ਦੇ ਬਚਣ ਦੀ ਸੰਭਾਵਨਾ ਨਹੀਂ ਹੁੰਦੀ।
ਹੂੰ ਹੂੰ।
ਉੱਤੋਂ ਗੱਲ ਹੋਰ ਹੋ ਗਈ, ਉੱਤੋਂ ਗੱਲ ਇਹ ਹੋ ਗਈ ਕਿ ਜਦੋਂ ਇਹਨੂੰ ਪਹਿਲਾਂ ਗ੍ਰਿਫਤਾਰ ਕੀਤਾ ਸੀ ਤੇ ਉਦੋਂ ਇਹਦੀ ਪ੍ਰਾਪਰਟੀ ਦਾ ਸਾਰਾ ਕੇਸ ਬਣਾ ਕੇ ਜਿਹੜਾ ਇੱਕ ਕੇਂਦਰ ਦਾ ਬੋਰਡ ਬਣਿਆ ਹੋਇਆ ਪੁਲਿਸ ਨੇ ਉੱਥੇ ਭੇਜਤਾ ਸੀ।
ਹੂੰ
ਕਿ ਇਸ ਬੀਬੀ ਦੇ ਕੋਲੇ ਇੰਨੀ ਪ੍ਰਾਪਰਟੀ ਹੈ ਤੇ ਇਹ ਪ੍ਰਾਪਰਟੀ ਸ਼ਾਇਦ ਇਹਨੇ ਨਸ਼ਿਆਂ ਦੇ ਕਾਰੋਬਾਰ ਨਾਲ ਬਣਾਈ ਵੀ ਹੈ, ਸ਼ਾਇਦ ਕੀ ਤਾਂ ਆਪਾਂ ਕਹਿੰਦੇ ਸ਼ਾਇਦ ਪੁਲਿਸ ਨੇ ਤਾਂ ਇਹ ਕਹੀ, ਤੇ ਇਸ ਪ੍ਰਾਪਰਟੀ ਦਾ ਕੁਝ ਕੀਤਾ ਜਾਵੇ। ਉਧਰੋਂ ਤਾਂ ਕੱਲ੍ਹ ਇਹ ਗ੍ਰਿਫਤਾਰ ਹੋ ਗਈ, ਉਧਰੋਂ ਨਾਲ ਦੀ ਨਾਲ ਹੀ ਜਿਹੜਾ ਇੱਕ ਚਿੱਠੀ ਸਰਫੇਸ ਹੋ ਗਈ ਹੈ, ਉਹ ਵੀਹ ਤਾਰੀਖ ਦੀ ਚਿੱਠੀ ਹੈ ਕੇਂਦਰ ਵੱਲੋਂ ਜਿਹੜੀ ਹੈਗੀ ਹੈ ਪਾਈ ਹੋਈ ਹੈ ਕਿ ਇਹਦੀ ਟੋਟਲ ਪ੍ਰਾਪਰਟੀ ਜਿਹੜੀ ਹੈਗੀ ਹੈ ਫ੍ਰੀਜ਼ ਕਰ ਦਿਓ।
ਜੀ। ਹੂੰ ਹੂੰ ਜੀ।
ਹੁਣ ਉਹ ਇਸ ਵੇਲੇ ਤੁਸੀਂ ਦੇਖੋ ਵੀ ਕਈ ਵਾਰੀ ਨਾ ਬੰਦਾ ਬਹੁਤ ਮਤਲਬ ਜਿਹੜੀ ਹੈ ਆਪਣੇ ਉਹਦੇ ਚ ਫੁਕਰਾ ਆਪਣੀ ਚਿੱਠੀ ਦੇ ਵਿੱਚ ਆ ਕੇ ਗਲਤੀ ਤਾਂ ਕਰ ਬੈਠਦਾ।
ਬਿਲਕੁਲ ਜੀ।
ਹੁਣ ਇਹਦਾ ਜਿਹੜਾ ਘਰ ਸੀਲ ਹੋ ਜਾਣਾ, ਅੱਜ ਇਹਦਾ ਘਰ ਸੀਲ ਹੋ ਜਾਣਾ, ਗੱਡੀਆਂ ਇਹਦੀਆਂ ਸੀਲ ਹੋ ਜਾਣੀਆਂ, ਜਿਹੜਾ ਇਹਦਾ ਬੈਂਕ ਅਕਾਊਂਟ ਆ ਉਹ ਸੀਲ ਹੋ ਜਾਣਾ, ਮਤਲਬ ਡਿਸਮਿਸ ਹੋ ਚੁੱਕੀ ਹੈ। ਗਰੀਬ ਘਰ ਦੀ ਵਿਚਾਰੀ ਹੈਗੀ ਹੈ ਤੇ ਜੇ ਹੁਣ ਆਪਾਂ ਦੇਖੀਏ ਇਹਨਾਂ ਹਾਲਾਤਾਂ ਦੇ ਵਿੱਚ ਉਹਦੀ ਮਤਲਬ ਹਾਲਤ ਬਹੁਤ ਹੀ ਤਰਸਯੋਗ ਬਣ ਜਾਣੀ ਹੈ। ਤੇ ਜਿਨ੍ਹਾਂ ਲੋਕਾਂ ਦੇ ਨਾਲ ਉਹਦੇ ਤਲਕਾਤ ਸੀ, ਮੇਰਾ ਖਿਆਲ ਹੈ ਵੀ ਕਹੋ ਤੂੰ ਕੌਣ ਤੇ ਮੈਂ ਕੌਣ, ਉਹਨਾਂ ਨੇ ਛੱਡ ਜਾਣਾ।
ਹੂੰ ਹੂੰ
ਸੋ ਜਿਵੇਂ ਗੁਰੂ ਨਾਨਕ ਸਾਹਿਬ ਨੇ ਕਿਹਾ ਨਾ ਵੀ ਮੰਦੇ ਕੰਮੀ ਨਾਨਕਾ ਜਦ ਕਦ ਮੰਦਾ ਹੋਏ, ਇਹ ਬਚਣਾ ਚਾਹੀਦਾ ਇਹਨਾਂ ਗੱਲਾਂ ਤੋਂ।
ਜੀ।
ਤੇ ਆਮ ਤੌਰ ਤੇ ਫਿਰ ਨਹੀਂ ਤਾਂ ਆ ਜੋ ਹਾਲਾਤ ਇਸ ਬੀਬੀ ਦੇ ਹੋਏ ਆ ਲਗਭਗ ਉਹੀ ਹੁੰਦੇ ਆ।